ਧਾਮੀ ਸਾਹਿਬ ਦੇ ਵਾਪਸ ਆਉਣ ਤੇ ਵੈਸੇ ਤਾਂ ਸਮਝ ਨਹੀਂ ਆ ਰਹੀ ਕਿ ਕੀ ਕਹਿਣਾ ਚਾਹੀਦਾ, ਪਰ ਮੇਰਾ ਖਿਆਲ ਹੈ ਕਿ ਜਿਹੜੀਆਂ ਉਸ ਖੇਮੇ ਦੀਆਂ ਚਰਚਾਵਾਂ ਸੀਗੀਆਂ ਕਿ ਧਾਮੀ ਸਾਹਿਬ ਦੇ ਉੱਤੇ ਬੜਾ ਪ੍ਰੈਸ਼ਰ ਸੀਗਾ ਕਿ ਜਿਹੜੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਤੇ ਸੁਲਤਾਨ ਸਿੰਘ ਜੀ ਬਾਅਦ ਚ ਬਦਲੇ ਗਏ ਆ, ਤੇ ਉਹਨਾਂ ਤੋਂ ਬਦਲਵਾਉਣ ਦਾ ਜਿਹੜਾ ਸੀਗਾ ਉਹ ਦਬਾਅ ਪ੍ਰੈਸ਼ਰ ਪਿਆ ਸੀ, ਜਿਹਨੂੰ ਉਹਨਾਂ ਨੇ ਜਵਾਬ ਦੇ ਕੇ ਤੇ ਅਸਤੀਫਾ ਦਿੱਤਾ ਕਿ ਨਹੀਂ ਹੋਣਾ। ਮੇਰੀ ਧਾਮੀ ਸਾਹਿਬ ਨੂੰ ਗੁਜ਼ਾਰਿਸ਼ ਹੈ ਕਿ ਕੀ ਹੁਣ ਉਹ ਵਾਪਸ ਆ ਕੇ ਸਿੰਘ ਸਾਹਿਬਾਨਾਂ ਨੂੰ ਬਹਾਲ ਕਰਨਗੇ? ਕੀ ਜਿਹੜਾ ਬਾਕੀ ਦਾ ਵਰਤਾਂਤ ਮਗਰੋਂ ਵਾਪਰਿਆ, ਜਿਹੜਾ ਕਿ ਭਾਵੇਂ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਬਾਰੇ ਚ ਹੋਵੇ ਜਾਂ ਬਾਕੀ ਦੀਆਂ ਗੱਲਾਂ ਹੋਣ, ਜਾਂ ਜੋ ਅੱਜ ਸਿੱਖਾਂ ਦੇ ਵਿੱਚ ਵਿਦਰੋਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਾਰੇ ਚ ਬਣਿਆ ਹੈ, ਉਹਦਾ ਵੱਡਾ ਕਾਰਨ ਇਹੀ ਹੈ ਕਿ ਦੋ ਦਸੰਬਰ ਦੇ ਹੁਕਮਨਾਮੇ ਨੂੰ ਲਾਗੂ ਕਰਾਉਣ ਦੇ ਵਿੱਚ ਅਸੀਂ ਬਹੁਤ ਜਗ੍ਹਾ ਤੇ ਐਸਜੀਪੀਸੀ ਫੇਲ ਹੋਈ ਹੈ। ਕੀ ਉਸ ਤੇ ਪਹਿਰਾ ਦੇ ਕੇ ਉਹਨੂੰ ਉਹਨੂੰ ਲਾਗੂ ਕਰਾਉਣਗੇ? ਇਸ ਕਰਕੇ ਮੈਂ ਸਮਝਦਾ ਕਿ ਧਾਮੀ ਸਾਹਿਬ ਦੇ ਬਾਰੇ ਦੇ ਵਿੱਚ ਜਿਹੜੀਆਂ ਅਗਲੇ ਦਿਨਾਂ ਦੇ ਵਿੱਚ ਕਿਸ ਕਿਸਮ ਦਾ ਉਹ ਸਟੈਂਡ ਲੈਂਦੇ ਆ, ਜ਼ਿਆਦਾ ਗੱਲਾਂ ਤਾਂ ਫੇਰ ਹੀ ਕਰ ਸਕਦੇ ਆ, ਪਰ ਮੈਂ ਮੰਗ ਕਰੂੰਗਾ, ਅਪੀਲ ਕਰੂੰਗਾ ਕਿ ਆਉਂਦਿਆਂ ਸਾਰ ਸਿੰਘ ਸਾਹਿਬਾਨਾਂ ਨੂੰ ਬਹਾਲ ਕਰੋ ਔਰ ਘੱਟੋ ਘੱਟ ਅਕਾਲ ਤਖਤ ਸਾਹਿਬ ਦੇ ਜਾਂ ਬਾਕੀ ਜਥੇਦਾਰ ਸਾਹਿਬਾਨ ਲਾਉਣ ਦੀ ਤੇ ਹਟਾਉਣ ਦੀ ਵਿਧੀ ਵਿਧਾਨ ਜ਼ਰੂਰ ਬਣਾ ਦਿਓ। ਇਹ ਕਿਉਂਕਿ ਆਉਣੀ ਜਾਣੀ ਹੈ, ਇਲੈਕਸ਼ਨ ਆ ਜਾਣਾ ਹੈ, ਕਿਹਨੇ ਬਣਨਾ, ਕਿਹਨੇ ਆਉਣਾ। ਬੇਨਤੀ ਹੈ ਕਿ ਤੁਹਾਡੇ ਮੌਕੇ 'ਚ ਇਹ ਵਿਧੀ ਵਿਧਾਨ ਜ਼ਰੂਰ ਬਣਨਾ ਚਾਹੀਦਾ। ਇਹ ਮੈਂ ਅਪੀਲ ਕਰਦਾ ਹੋਇਆ ਉਹਨਾਂ ਨੂੰ ਬੇਨਤੀ ਕਰੂੰਗਾ।